ਕਸੂ ਨਾ ਮਾਰੇਗਾ ਤੇ ਵੀਡੀਓ ਦੇ ਪਹਿਲਾਂ ਪਹਿਲਾਂ ਨਹੀਂ ਸਹੀ ਹੈ ਨਾ ਨਾ ਮਰੇ ਤਾਂ ਡੇੜੀ ਇਕੱਠੇ ਨਹੀਂ ਤੁਨੋ ਆ ਦੇਖੋ ਜੀ ਲੱਗਾ ਕਿ ਪੁੱਲ ਪਾ ਜਾਂਦੇ ਐਨਾਂ ਨੇ ਇੱਕ ਤੰਗ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਚੇਨ ਮੇਰੀ ਟਾਈਟ ਹੀ ਚਾਹਦੇ ਨਾ ਤਾਂ ਹੱਥ ਨਹੀਂ ਪਿਆ ਚੇਰ ਮੇਰੀ ਟੁੱਟ ਤੇ ਫਿਰ ਰਾਸ਼ੀ ਹੀ ਚੇਦੀ ਵਜਾ ਨਾਲ ਨਾ ਤੇ ਚ ਚਾ ਨਹੀਂ ਪਾਏ ਤੇ ਨਾਲ ਹੀ ਠਿੱਕਾ ਮਾਰਨ ਲੱਗੇ ਕਿ ਫੜ ਲਓ ਫੜ ਲਓ ਫਿਰ ਮਾਰ ਕੇ ਫੋਲੇ ਆਨੇ ਫੜਲੇ ਆਨ ਨਾ ਉਹ ਟੈਂਪੂ ਖਲੋਤਾਂ ਨੇ ਫਿਰ ਕੇ ਇੱਕ ਮਿੰਟ ਉਹ ਟੈਂਪੂ ਨੇ ਆਉਂਦਿਆ ਕਿ ਉਹ ਟੈਂਪੂ ਆਉਂਦਾ ਫੜਨ ਨੂੰ ਮੈਂ ਤਾਂ ਹੁਣੇ ਲੰਘਿਆ ਇੱਥੋਂ ਜੇ ਬੀਟ ਹੋ ਰਹੀ ਆ ਉਹ ਬਾਹਰ ਹੀ ਆਇਆ ਕੋਣ ਉਹਦੀ ਲੰਘੀ ਆਹ ਸਤੂ ਅੰਦਰ ਮਾਮਾ ਉਹ ਕਹਿੰਦੀ ਆ ਚਲੋ ਜਾਨ ਜਾਨ ਦੇ ਚਲੋ ਜਾਨ ਦੇ ਚਲੋ ਚਲੋ ਤੁਹਾਨੂੰ ਜਾਨ ਦਿਓ ਸਰਦਾਰ ਆਦਾ ਬਾਅਦ ਮੇਰਾ ਦਿਨ ਵੀ ਇੱਕ ਦਿਨ ਆ ਜਾ ਪਰਪਟਾ ਯੋਲੇ ਆ ਗਿਆ ਫੋਟੋ ਇਹਨਾਂ ਨੂੰ ਲੰਗੜਨ ਨਹੀਂ ਤੇ ਇਹਨਾਂ ਨੇ ਨਾ ਇੱਕ ਦਮ ਮੇਰਾ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਥੇਨ ਮੇਰੀ ਟਾਈਟ ਹੀ ਚਾਤੇ ਨਾ ਤਾਂ ਹੱਥ ਨਹੀਂ ਪਿਆ ਛੇਰ ਮੇਰੀ ਟੁੱਟ ਕੇ ਤੇ ਫਿਰ ਰੱਸ਼ ਹੀ ਜਿਹਦੀ وجہ ਨਾਲ ਨਾ ਤੇਜ਼ ਚਾ ਨਹੀਂ ਪਾਏ ਮੈਂ ਨਾਲ ਹੀ ਠਿੱਕਾ ਮਾਰਨ ਲੱਗੀ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ ਤੇ ਉਹ ਇੱਕ ਜਿਹੜੇ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਕਿ ਉਹ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਦੇ ਮਾਰਡ ਪੈ ਗਿਆ ਤਾਂ ਜੀ ਇਹ ਮੇਰੀ ਨਾ ਥੱਲੇ ਨਾ ਹੱਥ ਨਹੀਂ ਪਿਆ ਟੁੱਟ ਕੇ ਡੇਗੀ ਤੇ ਉਹ ਇੱਕ ਘੰਟੀ ਪਿੱਛੇ ਆਂਟਾ ਹੀ ਉਹਨਾਂ ਨੇ ਮੇਰੇ ਚੇਨ ਤਾਂ ਮੈਂ ਆਪਾਂ ਦਿਓ ਮਾਰ ਬਿਟਾਈ ਹੀ ਥੋੜਾ ਪਰਤਨਵਲੀ ਸ਼ੌਪ ਤੇ ਨਾ ਮੈਂ ਤੇ ਮੇਰੇ ਭਰਾ ਉਹ ਹੋ ਜਾਣੀ ਉਹ ਲੇਡੀ ਸੀ ਹਾਂ ਇੱਕ ਜੈ ਸੀ ਤਾਂ ਪਿੱਛੇ ਹੀ ਉਹ ਲੇਡੀ ਵਾਂ ਕੇ ਹੀ ਬੈਠਾ ਜਾਏ ਹਾਂ ਜੀ ਚੇਨ ਮਿਲ ਗਈ ਤੇਰੀ ਚੇਨ ਟੁੱਟ ਗਈ ਆ ਪੱਟੋ ਥੱਲੇ ਉਹਨਾਂ ਕੋਲ ਵਰਕ ਟੀਪ ਆ ਜਾ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਗੱਲਬਾਤ ਦਾ ਜੀ ਕੀ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ ਜਿਹ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਉਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਲੱਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਇੱਦਾਂ ਦੀ ਚੋਰੀ ਕੀ ਚੋਰੀ ਕਰ ਲਵੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਦਿੱਤੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਕਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਵੀ ਨੰਬਰ ਪੇਡ ਤੋਂ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰ ਨਾਲ ਥੋੜੀ ਜੀ ਉਹਨਾਂ ਦੀ ਕੀਤੀ ਆ ਭਾਈ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ ਪੁਲਿਸ ਬੁਕਾਏਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਚੋਟਾ ਬੁਲਾਉਂਦੇ ਬਹੁਤ ਕਟਾ ਹੋ ਰਹੀ ਹੈ ਕੀ ਕਹਿੰਦਾ ਦੇਖੋ ਜੀ ਲੋਕਾਂ ਨੂੰ ਵੀ ਰਹਿਣਾ ਪੈਣਾ ਕਿ ਦਿਨ ਤੇ ਹਰ ਆਣਦੇ ਆ ਆਪਣੀ ਰੱਖਿਆ ਆਵਰ ਕੰਦੀ ਪੈਣੀ ਜੇ ਨਹੀਂ ਤਾਂ ਅਣਜੋੜ ਵੀ ਟਾਈਮ ਮਾਰਾ ਸਕਦਾ ਜੇ ਤੇ ਸਾਨੂੰ ਸਾਰੇ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਰਹਿੰਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਪੁੱਣਾ ਵਾਸਤੇ ਜੀ ਮੈਂ ਸਾਨੂੰ ਸਾਨੂੰ ਟੈਲੀਫੋਨ ਆਇਆ ਹੀ ਮੌਕੇ ਤੇ ਪਹੁੰਚੇ ਆ ਬੰਦੇ ਫੜਲੇ ਆ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਕਿ ਕੀ ਚੈਨ ਲਾਈ ਹੈ ਲੇਜੀ ਦੀ ਇਹਨਾਂ ਨੇ ਤੇ ਸਾਨੂੰ ਮੌਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ ਪਬਲਿਕ ਨੇ ਬੰਦੇ ਫੜਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਪਹਿਚਾਨ ਹੋ ਗਈ ਕਿ ਬਾਬਾ ਆ ਤੇ ਇੱਕ ਬੰਦਾ ਨਾਲ ਲੱਗਣ ਨਹੀਂ ਤੇ ਇਹਨਾਂ ਨੇ ਨਾ ਇੱਕ ਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਥੀਨ ਮੇਰੀ ਟਾਈਟ ਹੀ ਚਾਤੇ ਇਹਨਾਂ ਦਾ ਹੱਥ ਨਹੀਂ ਪਿਆ ਛੇਰ ਮੇਰੀ ਟੁੱਟ ਕੇ ਤੇ ਫਿਰ ਰੱਸ਼ ਹੀ ਜਿਹੜੀ ਵਜ੍ਹਾ ਨਾਲ ਨਾ ਤੇ ਚਾ ਨਹੀਂ ਪਾਏ ਮੈਂ ਨਾਲ ਹੀ ਠੀਕਾ ਮਾਰਨ ਲੱਗ ਗਿਆ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ ਛੇ ਲੇਡੀ ਬਨ ਕੇ ਬੈਠਾ ਹੀ ਮੁੰਡਾ ਉਹਨੇ ਕਿ ਕਿਤਾ ਨੂੰ ਇੱਟ ਪਾ ਲਈ ਉਹ ਮਾਰਕੀਟ ਮਲੇ ਨੂੰ ਮਾਰ ਪਿਆ ਗਿਆ ਤੇ ਚੇਨ ਮੇਰੀ ਨਾ ਥੱਲੇ ਨਾ ਹੱਥ ਨਹੀਂ ਪਿਆ ਟੁੱਟ ਕੇ ਡਿੱਗੀ ਤੇ ਉਹ ਇੱਕ ਹੰਟੀ ਪਿੱਛੇ ਆਂਟੇ ਹੀ ਉਹਨਾਂ ਨੇ ਮੇਰੀ ਚੇਨ ਚੁੱਕ ਲਈ ਮੈਂ ਆਪਾਂ ਦੀ ਮਾਰਕੀਟ ਆਈ ਸੀ ਥੋੜਾ ਪਰਤਨਾ ਵਾਲੀ ਸ਼ੌਪ ਤੇ ਨਾ ਮੈਂ ਤੇ ਮੇਰੇ ਤਰਾਹ ਕੀ ਉਹ ਕਿਨੇ ਜਾਣੀ ਹੋ ਲੈ ਰਿਹਾ ਹਾਂ ਇੱਕ ਜਾਈ ਸੀ ਪਿੱਛੇ ਹੀ ਹੋ ਲੈ ਡਿਵਾਨ ਕੇ ਬੈਠਾ ਜਾਏ ਹਾਂ ਹਾਂ ਜੀ ਚੇਨ ਮਿਲ ਗਈ ਤੇਰੀ ਚੇਨ ਟੁੱਟ ਗਈ ਆ ਪੱਟੋ ਥੱਲੇ ਉਹਨਾਂ ਕੋਲ ਹੱਥ ਨਹੀਂ ਪਿਆ ਜਾ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਗੱਲ ਬਾਤ ਦਾ ਦਾਜੀ ਕੀ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂ ਦੇ ਫੜੇ ਆ ਰੰਗੇ ਹੱਥ ਉਹਦੇ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾ ਤਾ ਜੀ ਆਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਲੱਟਰ ਆਣਾ ਬਣਾ ਕੀ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਇੱਦਾਂ ਦੀ ਚੋਰੀ ਕੀ ਚੋਰੀ ਕਰ ਲਵੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਜਾਂਦੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਗਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਆ ਉਹ ਵੀ ਨੰਬਰ ਪੇਡ ਤੋਂ ਵੀ ਚੋਰੀ ਦਾ ਲੱਗਦਾ ਤੇ ਬਾਜ਼ਾਰ ਨਾਲ ਥੋੜੀ ਜੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਏ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਕਰਦੇ ਆ ਪੁਲਿਸ ਨੇ ਹੁਣ ਪੁਲਿਸ ਬੁਕਾਏਗੀ ਆਪਣਾ ਕੀ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਚੁਟਾ ਭੁਗਾਂਗੇ ਬਹੁਤ ਕਟਾ ਹੋ ਰਹੀ ਆ ਕੀ ਆਪਣੀ ਰੱਖਿਆ ਆਵਰ ਕੰਦੀ ਬੈਣੀ ਜੇ ਨਾ ਅਨਲਣ ਹੈ ਜੋ ਹੋਰ ਵੀ ਟਾਈਮ ਮਾਰਾ ਸਕਦਾ ਜੇ ਤੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਹਰ ਟਾਈਮ ਤਿਆਰੀ ਰਹਿੰਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਲ ਪਲਾਉਣ ਵਾਸਤੇ